ਮੇਰੇ ਸਾਥੀ ਸੀਨੀਅਰ ਡਿਪਟੀ ਮੇਅਰ ਬਲਬੀਰ ਮਿੱਟੂ ਜੀ ਔਰ ਡਿਪਟੀ ਮੇਅਰ ਮਲਕੀ ਸਿੰਘ ਜੀ ਔਰ ਸਾਰੇ ਹੀ ਮੇਰੇ ਪਾਰਟਨਰ ਸਾਥੀ ਜਿਹੜੇ ਕੋ ਸਾਡੇ ਨਾਲ ਖੜੇ ਆ ਔਰ ਮੇਰੇ ਸਾਹਮਣੇ ਬੈਠੇ ਸਾਰੇ ਹੀ ਸਾਡੇ ਮੀਡੀਆ ਦੇ ਸਾਥੀ ਸਭ ਤੋਂ ਪਹਿਲਾਂ ਤਾਂ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਥੈਂਕਸ ਕਿ ਇੱਕ ਛੋਟੇ ਜਿਹੇ ਬੁਲਾਵੇ ਤੇ ਤੁਸੀਂ ਅੱਜ ਇੱਥੇ ਸਾਰੇ ਇਕੱਠੇ ਹੋ ਗਏ ਔਰ ਕੁਝ ਚੀਜ਼ਾਂ ਮੈਂ ਤੁਹਾਡਾ ਜ਼ਰੂਰ ਡਿਸਕਸ ਕਰਨੀਆਂ ਚਾਹੁੰਦਾ ਔਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਸਭ ਤੋਂ ਪਹਿਲਾਂ ਤਾਂ ਪਰਮਪਤਾ ਪ੍ਰਮਾਤਮਾ ਦਾ ਔਰ ਸਾਡੀ ਆਮ ਆਦਮੀ ਪਾਰਟੀ ਦੀ ਸਾਰੀ ਹੀ ਸੀਨੀਅਰ ਲੀਡਰਸ਼ਿਪ ਦਾ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਸੰਦੀਪ ਪਾਠਕ ਜੀ ਦਾ ਰਾਗਵ ਚੱਡਾ ਜੀ ਦਾ ਔਰ ਸਾਡੇ ਰਾਜ ਸਭਾ ਦੇ ਮੈਂਬਰ ਸ਼੍ਰੀ ਸ਼ੋਕ ਮਿੱਤਲ ਜੀ ਦਾ ਸਾਡੇ ਪੰਜਾਬ ਦੇ ਜਿਹੜੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ ਔਰ ਸਾਡੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਜਿਹੜੇ ਅਧਿਐਕਸ਼ ਹੈ ਸ਼੍ਰੀ ਅਮਨ ਅਰੋੜਾ ਜੀ ਔਰ ਸਾਡੇ ਜਿਹੜੇ ਮੰਤਰੀ ਲੋਕਲ ਬਾਡੀਜ਼ ਮਨਿਸਟਰ ਡਾਕਟਰ ਹਰਜੋਤ ਜੀ ਸਾਡੇ ਮਨਿਸਟਰ ਮਹਿੰਸਰੀ ਮਹਿੰਦਰ ਪਗਤ ਜੀ ਸਾਡੇ ਜਿਲੰਦਰ ਤੋਂ ਲੋਕਲ ਐਮਐਲਏ ਸਹਿਬਾਨ ਔਰ ਹਲਕਾ ਇੰਚਾਰजेस ਔਰ ਸਾਡੀ ਆਮ ਆਦਮੀ ਪਾਰਟੀ ਦੀ ਜਿਹੜੀ ਸਮੁੱਚੀ ਲੀਡਰਸ਼ਿਪ ਹੈ ਮੈਂ ਸਾਰਿਆਂ ਦਾ ਥੈਂਕਸ ਕਰਨਾ ਚਾਹੁੰਦਾ ਆਪਣੇ ਵੱਲੋਂ ਵੀ ਔਰ ਸਾਡੇ ਸੀਨੀਅਰ ਡਿਪਟੀ ਮੇਅਰ ਔਰ ਡਿਪਟੀ ਮੇਅਰ ਸਾਹਿਬ ਵੱਲੋਂ ਵੀ ਕਿ ਜਿਨ੍ਹਾਂ ਨੇ ਸਾਨੂੰ ਇਹ ਬਹੁਤ ਮਾਨ ਬਖਸ਼ਿਆ ਕਿ ਬਹੁਤ ਵੱਡੀ ਜਿਮੇਵਾਰੀ ਦੇ ਨਾਲ ਮੈਂ ਕਹਾਂਗਾ ਕਿ ਜਿਨ੍ਹਾਂ ਨੇ ਸਾਨੂੰ ਇਹ ਨਿਵਾਜ਼ਿਆ ਔਰ ਇਸ ਜਿਮੇਵਾਰੀ ਦਾ ਪੂਰਾ ਮੈਨੂੰ ਅਹਿਸਾਸ ਹੈ ਔਰ ਮੈਂ ਜਿੰਨੇ ਵੀ ਸਾਡੇ ਸ਼ਹਿਰ ਦੇ ਸਾਰੇ ਰੈਜ਼ੀਡੈਂਟs ਹੈਗੇ ਆ ਜਲੰਧਰ ਨਿਵਾਸੀਆਂ ਦਾ ਵੀ ਮੈਂ ਬਹੁਤ ਥੈਂਕਸ ਵੀ ਕਰਨਾ ਚਾਹਾਂਗਾ ਕਿਉਂਕਿ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਜਿਹੜਾ ਇਹ ਮੰਡੇਟ ਦਿੱਤਾ ਔਰ ਉਹਦੇ ਨਾਲ ਅਸੀਂ ਅੱਜ ਕਾਰਪੋਰੇਸ਼ਨ ਦੇ ਵਿੱਚ ਬੈਠ ਕੇ ਅਸੀਂ ਇਸ ਜਿਮੇਵਾਰੀ ਤੇ ਬੈਠੇ ਆ ਸੋ ਮੈਂ ਆਪਣੇ ਵੱਲੋਂ ਔਰ ਸਾਡੀ ਸਾਰੀ ਹੀ ਟੀਮ ਵੱਲੋਂ ਮੇਰੇ ਸਾਰੇ ਸਾਡੇ 파ਰਸ਼ਲ ਸਾਥੀਆਂ ਵੱਲੋਂ ਸ਼ਹਿਰ ਵਾਸੀਆਂ ਨੂੰ ਇਹ ਜਪੀਨ ਦਲਵਾਨਾ ਚਾਹਨਾ ਹੈ ਕਿ ਜਿਹੜਾ ਆਉਣ ਵਾਲਾ ਸਮੇਂ ਹੈ ਉਹ ਜਲੰਧਰ ਸ਼ਹਿਰ ਦੀ ਤਰੱਕੀ ਦੇ ਲਈ ਜੋ ਬੈਸਟ ਹੋ ਸਕੇਗਾ ਉਹ ਅਸੀਂ ਸਾਰੇ ਰਲ ਮਿਲ ਕੇ ਆਪਣੇ 파ਰਟੀ ਸਾਥੀਆਂ ਦੇ ਸਹਿਯੋਗ ਦੇ ਨਾਲ ਜਿਹੜੇ ਸਾਡੇ ਆਪੋਜੀਸ਼ਨ ਦੇ 파ਰਟੀ ਸਾਥੀ ਆ ਉਹਨਾਂ ਦੇ ਵੀ ਸਹਿਯੋਗ ਦੇ ਨਾਲ ਜਲੰਧਰ ਸ਼ਹਿਰ ਨੂੰ ਇੱਕ ਡਿਵੈਲਪਡ ਸਿਟੀ ਅਸੀਂ ਬਣਾਵਾਂਗੇ ਕਿਉਂਕਿ ਸਾਡੀ ਆਮ ਆਦਮੀ ਪਾਰਟੀ ਜਲੰਧਰ ਦੇ ਵਿਕਾਸ ਦੇ ਲਈ ਵਚਨਬੱਧ ਹੈ ਔਰ ਸਪੈਸ਼ਲੀ ਇੱਕ ਸੀਐਮ ਸਾਹਿਬ ਵੱਲੋਂ ਕਲੀਅਰ ਮੈਸੇਜ ਹੈ ਬਿ ਜ਼ੀਰੋ ਟੋਲਰੈਂਸ ਅਗੇਂਸਟ ਕਰਪਸ਼ਨ ਅੱਜ ਸਪੈਸ਼ਲੀ ਜਿਹੜੀ ਮੇਰੀ ਡਿਊਟੀ ਲੱਗੀ ਆ ਸਿਰਫ ਇਸ ਕੰਮ ਲਈ ਲੱਗੀ ਆ ਬਈ ਜ਼ੀਰੋ ਟੋਲਰੈਂਸ ਅਗੇਂਸਟ ਕ腐ਸ਼ਨ ਕੋਈ ਵੀ ਕ腐ਸ਼ਨ ਕਿਸੇ ਵੀ ਤਰੀਕੇ ਦੀ ਉਹ ਬਰਦਾਸ਼ਤ ਨਹੀਂ ਕੀਤੀ ਜਾਏਗੀ ਔਰ ਜੋ ਜੋ ਜਿਹੜੀਆਂ ਬੇਸਿਕ ਨੀਡਸ ਹੈਗੀਆਂ ਮੈਂ ਜਲੰਧਰ ਵਾਸੀ ਚਾਹੇ ਉਹ ਸੀਵਰੇਜ ਦੀ ਸਮੱਸਿਆ ਤੁਸੀਂ ਜਾਣਦੇ ਹੋ ਕਿ ਬਹੁਤ ਬੜੀ ਸਮੱਸਿਆ ਜਲੰਧਰ ਦੇ ਵਿੱਚ ਅੱਜ ਦੇ ਤਰੀਕੇ ਚ ਬਣੀ ਹੋਈ ਆ ਚਾਹੇ ਉਹ ਗੰਦੇ ਪਾਣੀ ਦੀ ਸਮੱਸਿਆ ਹੋਵੇ ਸਟਰੀਟ ਡੌਕਸ ਦੀ ਸਮੱਸਿਆ ਹੋਵੇ ਲਾਈਟਸ ਦੀ ਬਹੁਤ ਹਜੇ ਸਮੱਸਿਆ ਆ ਰਹੀ ਹੈ ਮੇਨਟੇਨੈਂਸ ਵੀ ਕਈ ਜਗ੍ਹਾ ਤੇ ਸਮੱਸਿਆ ਆ ਵਾ ਔਰ ਇਹ ਸੜਕਾਂ ਜਿੱਦਾਂ ਆਪਾਂ ਕਹਿ ਸਕਦੇ ਕਈ ਜਗ੍ਹਾ ਤੇ ਬਹੁਤ ਅਜੇ ਟੁੱਟੀਆਂ ਹੋਈਆਂ ਜਿਹੜੀਆਂ ਨਹੀਂ ਦੁਬਾਰਾ ਨਹੀਂਆ ਬਣ ਪਈਆਂ ਔਰ ਇਹ ਸਾਰੀਆਂ ਸਮੱਸਿਆਵਾਂ ਦੂਰ ਕੀਤੀਆਂ ਜਾਣਗੀਆਂ ਔਰ ਜੋ ਰੈਵਨਿਊ ਕਾਰਪੋਰੇਸ਼ਨ ਦਾ ਉਹ ਕਿਸ ਤਰੀਕੇ ਦੇ ਨਾਲ ਵਧਾਇਆ ਜਾਵੇ ਉਹ ਅਸੀਂ ਵਿਧਾਨ ਦੀ ਪੂਰੀ ਕੋਸ਼ਿਸ਼ ਕਰਾਂਗੇ ਔਰ ਜੈਨੂਇਨ ਤਰੀਕੇ ਦੇ ਨਾਲ ਵੀ ਜਿਹੜਾ ਪੈਸਾ ਹੈ ਉਹ ਕਾਰਪੋਰੇਸ਼ਨ ਦੇ ਸਰਕਾਰ ਦੇ ਜਿਹੜਾ ਸਰਕਾਰ ਦਾ ਹਿੱਸਾ ਬੰਦਾ ਉਹ ਸਰਕਾਰ ਦੇ ਖਾਤੇ ਦੇ ਵਿੱਚ ਹੀ ਜਾਵੇ ਉਸ ਵੱਲ ਪੂਰਾ ਧਿਆਨ ਦਿੱਤਾ ਜਾਵੇਗਾ ਔਰ ਇੱਕ ਮੈਂ ਲਾਸਟ ਦੇ ਵਿੱਚ ਇੱਕ ਰਿਕਵੈਸਟ ਜ਼ਰੂਰ ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ ਕਰਨੀ ਚਾਹਾਂਗਾ ਕਿ ਇਹ ਜਲੰਧਰ ਸ਼ਹਿਰ ਸਾਡੇ ਸਾਰਿਆਂ ਦਾ ਸ਼ਹਿਰ ਹੈ ਇਹ ਕੋਈ ਇਕੱਲੇ ਮੇਅਰ ਸੀਨੀਅਰ ਡਿਪਟੀ ਮੇਅਰ ਡਿਪਟੀ ਮੇਅਰ ਜਾਂ 파ਰਸ਼ਾ ਦਾ ਡਿਊਟੀ ਨਹੀਂ ਹੈ ਸ਼ਹਿਰ ਨੂੰ ਸੰਭਾਲਣਾ ਇਹ ਆਪਣੇ ਸਾਰੇ ਨਾਗਰਿਕਾਂ ਦਾ ਇੱਕ ਮੈਂ ਕਹਾਂਗਾ ਇੱਕ ਨੈਤਿਕ ਜ਼ਿੰਮੇਵਾਰੀ ਬਣਦੀ ਹੈ ਕਿਉਂਕਿ ਸਾਡਾ ਆਪਣਾ ਸ਼ਹਿਰ ਹੈ ਅਸੀਂ ਇਹਨੂੰ ਕਿਸ ਤਰੀਕੇ ਦੇ ਨਾਲ ਖੂਬਸੂਰਤ ਬਣਾ ਸਕਦੇ ਹਾਂ ਔਰ ਉਹਦੇ ਵਿੱਚ ਜਿਹੜੀ ਪਬਲਿਕ ਦੀ ਜਿਹੜੀ ਭਾਗੀਦਾਰੀ ਆ ਉਹ ਵੀ ਨਾਲ ਵੀ ਹਰ ਰੈਜ਼ੀਡੈਂਟ ਆਪਣੀ ਆਪਣੀ ਜ਼ਿੰਮੇਵਾਰੀ ਸਮਝੇ ਪਾਰਸ਼ਦ ਆਪਣੀ ਜ਼ਿੰਮੇਵਾਰੀ ਸਮਝਣ ਮੇਅਰ ਸੀਨੀਅਰ ਡਿਪਟੀ ਮੇਅਰ ਔਰ ਡਿਪਟੀ ਮੇਅਰਸ ਆਪਣੀ ਜ਼ਿੰਮੇਵਾਰੀ ਸਮਝਣ ਔਰ ਰੈਜ਼ੀਡੈਂਟਸ ਵੀ ਆਪਣੀ ਜ਼ਿੰਮੇਵਾਰੀ ਸਮਝਣ ਔਰ ਹੋ ਸਕਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਥੋੜੀ ਬਹੁਤ ਸਖਤੀ ਵੀ ਕੀਤੀ ਜਾਵੇ ਪਰ ਉਹ ਜਿਹੜੀ ਸਖਤੀ ਹੋਏਗੀ ਉਹ ਸ਼ਹਿਰ ਦੀ ਬਿਹਤਰੀ ਦੇ ਲਈ ਹੋਏਗੀ ਔਰ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ ਜੇ ਕੋਈ ਹੋਰ ਸਵਾਲ ਤੁਹਾਡਾ ਕੋਈ ਪੁੱਛਣਾ ਚਾਹਤ ਹੈ ਮੈਂ ਤਾਂ ਮੇਅਰ ਨਹੀਂ ਸੀ ਰਾਹੀ ਚੁਣੌਤੀਆਂ ਤੁਹਾਡੇ ਅੱਗੇ ਆ ਸਕਦੀਆਂ ਜਿਸ ਤਰ੍ਹਾਂ ਉਹਨਾਂ ਨੂੰ ਮੈਨੇਜ ਜਿਹੜਾ ਮੈਂ ਲਾਈਫ ਦੇ ਵਿੱਚ ਹਮੇਸ਼ਾ ਚੁਣੌਤੀਆਂ ਨੂੰ ਇੱਕ ਆਪਰਚੂਨਿਟੀ ਦੇ ਰੂਪ ਦੇ ਵਿੱਚ ਹੀ ਦੇਖਿਆ ਕਿਉਂਕਿ ਜਿੰਨੀ ਲਾਈਫ ਦੇ ਵਿੱਚ ਚੁਣੌਤੀ ਹੋਏਗੀ ਓਨੀ ਹੀ ਬੜੀ ਆਪਰਚੂਨਿਟੀ ਵੀ ਹੋਏਗੀ ਭਾਵੇਂ ਜੇ ਕਿਸੇ ਜਗ੍ਹਾ ਤੇ ਕੋਈ ਕੰਮ ਹੀ ਨਹੀਂ ਕਰਨ ਵਾਲਾ ਤੇ ਉੱਥੇ ਆਪਾਂ ਕਰ ਵੀ ਕੀ ਸਕਦੇ ਆ ਤੇ ਸੋ ਉੱਥੇ ਤਾਂ ਕੰਮਾਂ ਦੀ ਭਰਮਾਰ ਆ ਦਿਨ ਰਾਤ ਇੱਕ ਕਰ ਦਿਆਂਗੇ 24 ਇੰਟੂ 7 ਜੋ ਵੀ ਸ਼ਰਲੀ ਬੈਸਟ ਹੋ ਸਕੇਗਾ ਉਹ ਕਰਾਂਗੇ ਮੇਰੇ ਨਾਲ ਲੱਗਦਾ ਕਿ ਕਾਰਪੋਰੇਸ਼ਨ 'ਚ ਕਈ ਸੁਧਾਰ ਕਰਨ ਦੀ ਵੀ ਜ਼ਰੂਰਤ ਹੈ ਕਿਉਂਕਿ ਅੱਜ ਦਿਨ ਹੀ ਬਹੁਤ ਸਾਰੀਆਂ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਉਹਨੂੰ ਵੀ ਪਤਾ ਹੈ ਕਿ ਕਿਸ ਤਰ੍ਹਾਂ ਉਹਨਾਂ ਨੂੰ ਹੈਂਡਲ ਕੀਤਾ ਜਾਂਦਾ ਪਰਸੋਂ ਤੋਂ ਸਾਰੇ ਜਿੰਨੇ ਡਿਪਾਰਟਮੈਂਟਸ ਆ ਉਹ ਸਾਰਿਆਂ ਦੀਆਂ ਵਾਰੀ-ਵਾਰੀ ਮੀਟਿੰਗਸ ਕਾਲ ਕਰ ਲETੀਆਂ ਗਈਆਂ ਮੈਂ ਹਰ ਡਿਪਾਰਟਮੈਂਟ ਨੂੰ ਪਹਿਲਾਂ ਤਾਂ ਗਰਾਉਂਡ ਲੈਵਲ ਤੇ ਸਮਝਿਆ ਜਾਏਗਾ ਕਿ ਕਿੱਥੇ-ਕਿੱਥੇ ਕੀ-ਕੀ ਕਮੀਆਂ ਹੈਗੀਆਂ ਵੈਸੇ ਮੈਂ ਆਲਰੇਡੀ 12 ਸਾਲਾਂ ਤੋਂ ਇਹ ਸਾਰੇ ਕਾਰਪੋਰੇਸ਼ਨ ਦੇ ਸਾਰੇ ਸਿਸਟਮ ਦਾ ਮੈਂ ਯੂਜ਼ ਟੂ ਆ ਪਰ ਫਿਰ ਵੀ ਜਿੱਥੇ-ਜਿੱਥੇ ਵੀ ਜੋ-ਜੋ ਕਮੀਆਂ ਹੈਗੀਆਂ ਮੈਂ ਉਹ ਹਰ ਡਿਪਾਰਟਮੈਂਟ ਨੂੰ ਜੇ ਕੋਈ ਜਿਸ ਜੇ ਕੋਈ ਡਿਪਾਰਟਮੈਂਟ ਰੈਵਨਿਊ ਜਨਰੇਟ ਕਰਨ ਵਾਲਾ ਵਾ ਕਿ ਉਹ ਰੈਵਨਿਊ ਜਨਰੇਟ ਕਿਦਾਂ ਹੋਰ ਅੱਛਾ ਹੋ ਸਕਦਾ ਵੈ ਔਰ ਜੋ ਕਮੀਆਂ ਵੈ ਉਹ ਸਾਰੀਆਂ ਦੂਰ ਕੀਤੀਆਂ ਜਾਏਗੀਆਂ ਔਰ ਜਨਤਾ ਨੂੰ ਅਸੀਂ ਕੀ ਬਿਹਤਰ ਸੁਵਿਧਾਵਾਂ ਦੇ ਸਕਦੇ ਆ ਜਿਹੜੀਆਂ ਇੱਕ ਕਾਰਪੋਰੇਸ਼ਨ ਦੇ ਲੈਵਲ ਤੇ ਸਾਡੀ ਜ਼ਿੰਮੇਵਾਰੀ ਬਣਦੀਆਂ ਉਹ ਕੀਤੀਆਂ ਜਾਊਗੀਆਂ ਤੁਹਾਡੇ ਵੱਲੋਂ ਕੀ ਮੁੱਖ ਕੰਮ ਜਿਹੜੇ ਸੋਚੇ ਗਏ ਨੇ ਪਹਿਲਾਂ ਪਹਿਲ ਦੇ ਆਧਾਰ ਤੇ ਜਿਹੜੇ ਕੀ ਇਹ ਕੰਮ ਹੋਣ ਵਾਲੇ ਬੇਸਿਕ ਇਹੀ ਕੰਮ ਜਿਹੜੇ ਮੈਂ ਤੁਹਾਡਾ ਹੁਣ ਵੀ ਡਿਸਕਸ ਕੀਤੇ ਆ ਚਾਹੇ ਉਹ ਸੀਵਰੇਜ ਦੀ ਸਮੱਸਿਆ ਹੋਵੇ ਗੰਦੇ ਪਾਣੀ ਦੀ ਸਮੱਸਿਆ ਹੋਵੇ ਔਰ ਜਿਹੜੀਆਂ ਸਾਡਾ 스마트 ਸਿਟੀ ਦਾ ਜਿਹੜਾ ਇੱਕ ਬਹੁਤ ਵੱਡਾ ਇੱਕ ਇਸ਼ੂ ਚੱਲ ਰਿਹਾ ਵਾ 스마트 ਸਿਟੀ ਦਾ ਜਿਹੜਾ ਪੈਸਾ ਵਾ ਉਹ ਜਨਤਾ ਦਾ ਪੈਸਾ ਸੀਗਾ ਉਹ ਜਨਤਾ ਦੇ ਫੰਡਸ ਦੇ ਰੂਪ ਦੇ ਵਿੱਚ ਸਾਨੂੰ ਉਪਰੋਂ ਦੀ ਜਦੋਂ ਆਇਆ ਸਾਨੂੰ ਜਵੰਦਰ ਸ਼ਹਿਰ ਨੂੰ ਮਿਲਿਆ ਉਹਦਾ ਦੁਰਉਪਯੋਗ ਜਿਸ ਤਰੀਕੇ ਨਾਲ ਕੀਤਾ ਗਿਆ ਤੁਸੀਂ ਸਾਰੇ ਜਾਣਦੇ ਹੋ ਔਰ ਉਹ ਬਹੁਤ ਜਲਦ ਮਤਲਬ ਵਿਦਆਊਟ ਵੇਸਟਿੰਗ ਅ ਸਿੰਗਲ ਡੇ ਉਹ ਸਾਰਾ ਉਸ ਮਤਲਬ ਇਹ ਨਹੀਂ ਹੈ ਕੋਈ ਮੈਂ ਦੋ ਕੰਮ ਪਹਿਲਾਂ ਕਰਨੇ ਦੋ ਬਾਅਦ ਚ ਕਰਨੇ ਆ ਜੇ 10 ਕੰਮ ਹੈਗੇ 10 ਦੇ 10 ਕੰਮ ਪੈਰਲਲ ਚੱਲੂਗੇ ਪਰ ਮੇਰੇ ਤੋਂ ਜਿਹਨੇ ਕਿਟਾਲਾ ਦਿੱਤਾ ਉਹ ਖੁਦ ਤੁਹਾਡੀ ਪਾਰਟੀ ਤੋਂ ਟਿਕੜ ਆਪਣਾ ਲੈ ਕੇ ਇਲੈਕਸ਼ਨ ਲੜੇ ਨੇ ਪਹਿਲਾਂ ਮੀਰ ਸਾਹਿਬ ਇੱਥੇ ਹੋਈ ਰਹੇ ਨੇ ਦੂਜੀ ਜਗ੍ਹਾ ਜਾ ਉਸ ਤੋਂ ਬਾਅਦ ਉਹੀ ਜਿਹੜੇ ਨੇ ਕਾਂਸਰਡ ਦੀ ਟਿਕੜੀ ਲੈ ਕੇ ਉਹ ਇਲੈਕਸ਼ਨ ਲੜੇ ਨੇ ਕੀ ਅਗਰ ਉਹ ਮਦੋਸ਼ੀ ਪਾਈ ਜਾਂਦੇ ਤਾਂ ਤੁਹਾਡੇ ਕੋਲ ਪਾਰਵੇ ਕੀਤੀ ਦੇਖੋ ਹਜੇ ਤੱਕ ਤਾਂ ਕੋਈ ਕਿਸੇ ਦਾ ਅਦਾ ਨਾਮ ਨਹੀਂ ਆਇਆ ਵੀ ਕਿੰਨੇ ਘੁਟਾਲਾ ਕੀਤਾ ਵਾ ਹਜੇ ਤਾਂ ਜਾਂਚ ਚੱਲ ਰਹੀ ਹੈ ਤਾਂ ਹਜੇ ਬਹੁਤ ਦੂਰ ਦਾ ਵਿਸ਼ੇ ਆ ਜੋ ਵੀ ਹੋਏਗਾ ਉਹਦੇ ਤੇ ਉਹਦੇ ਵਾਸਤੇ ਸਾਰਿਆਂ ਲਈ ਲਾਗੂ ਹੁੰਦਾ ਜੀ ਸਭ ਤੋਂ ਜਿਆਦਾ ਬਾਰਾਫ ਹੁੰਦਾ ਜਿੰਨੋ ਜਿਸੇ ਕੋਈ ਜਗ੍ਹਾ ਨਹੀਂ ਹੈ ਕਾਪੀਟਲ ਲੋਕ ਰੱਖਣ ਨੂੰ ਨਹੀਂ ਆ ਕਿਤੇ ਉਹਦੇ ਵਾਸਤੇ ਆਲਰੇਡੀ ਬਿਲਕੁਲ ਉਹਦੇ ਵਾਸਤੇ ਆਲਰੇਡੀ ਕੁਝ ਆਈਡੀਆਜ਼ ਚੱਲ ਰਹੇ ਆ ਉਹ ਸਾਰੇ ਬੁੱਧੀਜੀਵੀਆਂ ਦੇ ਨਾਲ ਜਿਹੜੇ ਇਸ ਫੀਲਡ ਦੇ ਮਾਸਟਰਸ ਹੈਗੇ ਆ ਉਹਨਾਂ ਨਾਲ ਡਿਸਕਸ ਕਰਕੇ ਕੋਈ ਨਾ ਕੋਈ ਕਿਤੇ ਕੋਈ ਡੌਗ ਪਾਉਂਡ ਦੀ ਕੋਈ ਵਿਵਸਥਾ ਇਸ ਤਰੀਕੇ ਦੇ ਤਿੰਨ ਚਾਰ ਜਗ੍ਹਾ ਤੇ ਕੀਤੀ ਜਾਵੇ ਉਹ ਜ਼ਰੂਰ ਕਰਾਂਗੇ ਜੋ ਬੈਸਟ ਹੋ ਸਕਦਾ ਹੋਊਗਾ ਉਹ ਉਹ ਕਰਾਂਗੇ ਸਰ ਜ਼ੀਰੋ ਕਰਪਸ਼ਨ ਤੋਂ ਮਾਨ ਸਾਹਿਬ ਨੇ ਇੱਕ ਰੱਖਿਆ ਜਿਹੜੇ ਪਿਛਲੇ ਸਰਕਾਰਾਂ ਦੇ ਦੇ ਵਿੱਚ ਟਾਈਮ ਦੇ ਵਿੱਚ ਇੰਨੀ ਆ ਵੱਡੀਆਂ ਕਰਪਸ਼ਨ ਹੋਈਆਂ ਹਰ ਇੱਕ ਮੈਚ ਦੇ ਵਿੱਚ ਕਰਪਸ਼ਨ ਵਧੀ ਹੋਈ ਹੈ ਉਹਨੂੰ ਕਿੱਦਾਂ ਤੁਸੀਂ ਇੱਕ ਕ腐ਪਸ਼ਨ ਨੂੰ ਰੋਕ ਕਿੱਦਾਂ ਕਰੋਗੇ ਕੀ ਉਹਦੇ ਪੈਰਾਮੀਟਰਸ ਹੈਗੇ ਉਹ ਕੁਝ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜੀਆਂ ਜਿੱਥੇ-ਇਥੇ ਕ腐ਪਸ਼ਨ ਹੋ ਰਹੀ ਹੈਗੀ ਆ ਉਹ ਕਾਫੀ ਹੱਦ ਤੱਕ ਤਾਂ ਨੌਲੇਜ ਹੈ ਮੇਰੀ ਕਿਉਂਕਿ ਮੈਂ ਆਲਰੇਡੀ ਇਸ ਸਾਰੇ ਤੁਹਾਨੂੰ ਮੈਂ ਦੱਸਿਆ ਹੋਇਆ ਮੈਂ ਕਾਰਪੋਰੇਸ਼ਨ ਦੇ ਸਾਰੇ ਜੋ ਇਹਨਾਂ ਦੇ ਆਪਰੇਸ਼ਨਸ ਆ ਉਹਦਾ ਮੈਂ ਯੂਜ਼ ਤੂੰ ਆ ਉਹ ਚੋਂ ਬਹੁਤ ਜ਼ਿਆਦਾ ਮੇਰੀ ਨੌਲੇਜ ਹੈ ਔਰ ਆਨ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਜੇ ਮੈਂ ਹੁਣ ਸਾਰਾ ਬੁਝਾਤਾ ਹੁਣ ਦੱਸ ਦਵਾਂ ਤੇ ਉਹ ਠੀਕ ਨਹੀਂ ਹੈ ਤੋ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਆਪੇ ਨਜ਼ਰ ਆਣਾ ਸ਼ੁਰੂ ਹੋ ਜਾਣਾ ਮੈਂ ਤੇ ਕਾਰਪੋਰੇਸ਼ਨ ਦੇ ਵਿੱਚ ਜਿਹੜੇ ਕੋਈ ਜਿੰਨੇ ਵੀ ਕਿਸੇ ਵੀ ਤਰੀਕੇ ਦੀ ਕਰਾਪਸ਼ਨ ਕੀਤੀ ਆ ਵੀ ਮੈਂ ਇਹ ਬਿਲਕੁਲ ਉਹਨਾਂ ਨੂੰ ਵੀ ਕਲੀਅਰ ਮੈਸੇਜ ਦੇਣਾ ਚਾਹੁੰਦਾ ਮੈਂ ਵੀ ਅੱਜ ਤੋਂ ਬਾਅਦ ਜੋ ਹੋਣਾ ਸੀ ਪਿੱਛੇ ਹੋ ਗਿਆ ਉਹਨੂੰ ਤਾਂ ਅਲੱਗ ਚੱਕਰਾਂਗੇ ਪਰ ਅਗਲਾ ਕਿ ਜੋ ਕੋਈ ਵੀ ਇਦਾਂ ਦੀ ਕੋਈ ਸਾਨੂੰ ਕੋਈ ਕਿਤੇ ਵੀ ਕੋਈ ਕਮੀ ਪੇਸ਼ੀ ਇਦਾਂ ਦੀ ਕੋਈ ਲੱਗੀ ਵੀ ਕਿਸੇ ਨੇ ਕੋਈ ਕਰਾਪਸ਼ਨ ਕੀਤੀ ਆ ਤੇ ਉਹ ਫਿਰ ਆਪ ਜਿੰਮੇਵਾਰ ਹੋਏਗਾ ਤਾਂ ਡਾਕ ਬੈਠੀ ਲੇ ਬਣਿਆ ਸੀਗਾ ਉਹ ਹਲੇ ਤੱਕ ਬੰਦ ਪਿਆ ਹੋਇਆ ਹੈ ਪ੍ਰੋਪਰਲੀ ਉੱਥੇ ਕੋਈ ਕੰਮ ਨਹੀਂ ਹੋ ਰਿਹਾ ਬਹੁਤ ਜਲਦ ਬਹੁਤ ਜਲਦ ਉਹਨੂੰ ਚਲਾਇਆ ਜਾਏਗਾ ਬਹੁਤ ਜਲਦ ਆਪਣੀ ਮੀਡੀਅਮ ਦੇ ਵਿੱਚ ਤੁਹਾਡੇ ਮਿੱਸੀ ਨੇ ਮੁੱਦਾ ਉਠਾਇਆ ਸੀਗਾ ਨਾਲ ਦਿੱਲੀ ਵਿੱਚ ਤੁਹਾਡੇ ਬੈਠੇ ਨੇ ਇਹਨਾਂ ਨੇ ਮੁੱਦਾ ਉਠਾਇਆ ਸੀਗਾ ਜਿਹੜੀ 88 ਲੱਖ ਰੁਪਏ ਦੀ ਸੀਟ ਲਈਦਾ ਕੋ ਕਾਲਾ ਹੋਇਆ ਸੀਗਾ ਉਹਦੀ ਜਿਹੜੀ ਪੁਰਾਣੀ ਲਾਈਫ ਸੀਗੀਆਂ ਉਹ ਵੀ ਗਰਾਊਂਡ ਦੇ ਵਿੱਚ ਜਿਹੜਾ ਤੁਹਾਡਾ ਸਟੋਰ ਦੇ ਵਿੱਚ ਜਮਨ ਸੀ ਕਰਾਈਆਂ ਗਈਆਂ ਉਹ ਫੇਸ ਜਿਹੜਾ ਬੀਨਿੰਗ ਨਹੀਂ ਕੀਤਾ ਗਿਆ ਸੀਗਾ ਉਸ ਕੇਸ ਦੇ ਵਿੱਚ ਆਪਾਂ ਕੋਈ ਅੱਗੇ ਕੋਈ ਲੈਪਟਾਪ ਤੋਂ ਬਿਲਕੁਲ ਜੀ ਬਿਲਕੁਲ ਉਹਦੇ ਵਿੱਚ ਬਹੁਤ ਜਲਦੀ ਨੈਕਸਟ ਸਟੈਪ ਲੈ ਕੇ ਮੈਂ ਪਰਸੋਂ ਤੋਂ ਮੀਟਿੰਗਸ ਕਾਲ ਕਰ ਲੀਆਂ ਜੀ ਹਰ ਡਿਪਾਰਟਮੈਂਟ ਦੀਆਂ ਔਰ ਹਰ ਡਿਪਾਰਟਮੈਂਟ ਦੇ ਵਿੱਚ ਪੂਰਾ ਹੀ ਗਰਾਊਂਡ ਲੈਵਲ ਤੇ ਕਿੱਕ ਚੀਜ਼ ਚੱਕੀਤੀ ਜਾਏਗੀ ਨਿਸ਼ਚਿਤ ਰੋ ਮੈਂ ਸਾਹਿਬ ਜਲੰਧਰ ਦੇ ਲੋਕਾਂ ਦੀ ਇੱਕ ਪਰਚਾਣੀ ਹਰ ਜਿਹੜਾ ਵੀ ਵਿਅਕਤੀ ਆਪਣੀ ਫੈਕਟਰੀ ਜਾਂ ਮਕਾਨ ਬਣਾਉਂਦਾ ਉਹ ਐਨਓਸੀ ਵੀ ਲੈਣਾ ਚਾਹੁੰਦਾ ਨਕਸ਼ਾ ਵੀ ਪਾਸ ਕਰਾਉਣਾ ਚਾਹੁੰਦਾ ਪੱਤਾਡੇ ਕਾਰਪੋਰੇਸ਼ਨ ਦੇ ਆਫਿਸ ਚ ਜਦੋਂ ਆਉਂਦਾ ਉਹਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਕਿ ਉਹਨੂੰ ਮਜਬੂਰਨ ਜਿਹੜਾ ਵੀ ਰਿਸ਼ਵਤ ਵੀ ਦੇਣੀ ਪੈਂਦੀ ਹੈ ਤੇ ਉਹਨੂੰ ਪਰੇਸ਼ਾਨੀ ਆਉਂਦਾ ਜਾਂਦਾ ਉਸ ਬਾਰੇ ਜਲੰਧਰ ਦੇ ਲੋਕਾਂ ਲਈ ਕੀ ਕੀਤਾ ਜਾ ਬਿਲਕੁਲ ਸਾਰੇ ਹੀ ਆਫੀਸਰ ਸਾਹਿਬਾਨ ਨੂੰ ਵੀ ਔਰ ਜਲੰਧਰ ਦੇ ਰੈਜ਼ੀਡੈਂਟਸ ਨੂੰ ਵੀ ਬਿਲਕੁਲ ਕਲੀਅਰ ਮੈਸੇਜ ਹੈ ਬਈ ਜੋ ਕੰਮ ਜੈਨੂਇਨ ਹੈਗਾ ਵਾ ਉਹਦੇ ਵਕਤੇ ਜੇ ਕਦੀ ਕੋਈ ਵੀ ਤੁਹਾਡੇ ਕੋ ਕਦੀ ਕੋਈ ਪੈਸੇ ਮੰਗਦਾ ਵਾ ਤੇ ਮੈਂ 20 27 4 ਮੈਂ ਅਵੇਲੇਬਲ ਹਾਂ ਮੈਨੂੰ ਜ਼ਰੂਰ ਦੱਸਿਆ ਜਾਵੇ ਜੇ ਕੋਈ ਗਲਤ ਕੰਮ ਔਰ ਕੋਈ ਵੀ ਗਲਤ ਕੰਮ ਕਿਸੇ ਵੀ ਕੀਮਤ ਤੇ ਚਾਹੇ ਉਹ ਮੈਂ ਵੀ ਹੋਵਾਂ ਜਾਂ ਕੋਈ ਮੇਰਾ ਆਪਣਾ ਪਰਿਵਾਰ ਦਾ ਬੰਦਾ ਹੋਵੇ ਕੋਈ ਮੇਰਾ ਫਰੈਂਡ ਸਰਕਲ ਦਾ ਹੋਵੇ ਕੋਈ ਬੰਦਾ ਕੋਈ ਮੇਰੇ ਨਾਮ ਤੇ ਵੀ ਕੱਲ ਨੂੰ ਕੋਈ ਗਲਤ ਕੰਮ ਕਿਸੇ ਅਫਸਰ ਨੂੰ ਕਰੇ ਤੇ ਕਿਸੇ ਨੇ ਬਿਲਕੁਲ ਨਹੀਂ ਕਰਨਾ ਪਰ ਜਾਇਜ਼ ਕੰਮ ਚਾਹੇ ਕੋਈ ਆਮ ਪਬਲਿਕ ਵੀ ਆਂਦੀ ਆ ਉਹਦੇ ਕੰਮ ਨੂੰ ਜੇ ਕੋਈ ਇਸਨੇ ਨਾ ਕੀਤੀ ਤੋ ਆਪ ਜ਼ਿੰਮੇਵਾਰ ਹੋ ਜਾਓ ਤੋਂ ਜ਼ਿਆਦਾ ਨਿਊਜ਼ ਬਣ ਰਹੀਆਂ ਨੇ ਸ਼ਹਿਰ ਦੇ ਵਿੱਚ ਔਰ ਜਿਹੜੀ ਇਲੀਗਲ ਕੁੰਨੀਆਂ ਬਣ ਰਹੀਆਂ ਨੇ ਉਹਦੇ ਵਿੱਚ ਜਿਹੜੀਆਂ ਜਿਹੜੀਆਂ ਕੰਡੀਸ਼ਨ ਹੁੰਦੀਆਂ ਨੇ ਔਰ ਪੇਂਡੀਆਂ ਆਂ ਲੋਕਲ ਗਵਰਨਮੈਂਟ ਆਂ ਔਰ 40% ਜਗ੍ਹਾ ਛੜਨੀ ਨਹੀਂ ਛੱਡੀ ਜਾਂਦੀ ਆ ਬਾਅਦ ਚੋ ਟ੍ਰੈਫਿਕ ਦੀ ਜਿਹੜੀ ਹੈ ਦਿੱਕਤ ਆਂਦੀ ਆ ਔਰ ਕਲੋਨੀ ਵਾਲਾ ਕਲੋਨੀ ਵੇਚ ਕੇ ਚਲਾ ਜਾਂਦਾ ਹੈ ਸ਼ਹਿਰ ਦੇ ਵਿੱਚ ਅਸਲੇ ਨੰਬਰ অফ ਇੰਨੀਆ ਕਲੋਨੀਆਂ ਕੱਟੀਆਂ ਜਾ ਰਹੀਆਂ ਨੇ ਉਹਦੇ ਵਾਸਤੇ ਤੁਸੀਂ ਕੁਝ ਆਪਣੀ ਕੋਈ ਨਵੀਂ ਕੋਈ ਅਪਲਾਈਂਗ ਜਿਹੜੀ ਵੀ ਟੀਮ ਬਣਾਉਂਗੇ ਬਿਲਕੁਲ ਜੀ ਹਰ ਚੀਜ਼ ਹਰ ਚੀਜ਼ ਇੱਕ ਇੱਕ ਚੀਜ਼ ਚੈੱਕ ਕੀਤੀ ਜਾਏਗੀ ਜੋ ਜਾਇਜ਼ ਹੋਏਗਾ ਅਕੋਰਡਿੰਗ ਟੂ ਲਾ ਹੋਏਗਾ ਉਹੀ ਅਸੈਪਟੇਬਲ ਹੋਏਗਾ ਅਕੋਰਡਿੰਗ ਟੂ ਲਾ ਕੁਝ ਵੀ ਅਸੈਪਟੇਬਲ ਨਹੀਂ ਹੋਏਗਾ ਜਿਹਦਾ ਸਭ ਤੋਂ ਜ਼ਿਆਦਾ ਹਮ ਪ੍ਰੋ ਜੋ ਕਿ ਪਿਛਲੇ ਦਿਨੀ ਪੁਲਿਸ ਕਮਿਸ਼ਨਰ ਵੱਲੋਂ ਵੀ ਮੀਮ ਚਲਾਈ ਗਈ ਸੀ ਕੰਪਨੀ ਬਾਗ ਚੌਂਕ ਤੋਂ ਲੈ ਕੇ ਜਿਹੜਾ ਅ ਬਸਟੀ ਗੱਡੇ ਤੱਕ ਪੂਰੀ ਸੜਕ ਉਲੀ ਕਰਾ ਦਿੱਤੀ ਗਈ ਹੈ ਮੇਰੇ ਉਹ ਕੀ ਹਾਲ ਹੋ ਗਏ ਨੇ ਬਿਲਕੁਲ ਬਾਪਰ ਦਾ ਉਹਦੀ ਜ਼ਿੰਮੇਵਾਰੀ ਕੌਣ ਲੇ ਲੀ ਪੁਲਿਸ ਕਮਿਸ਼ਨਰ ਦੀ ਵੀ ਸਾਇਦ ਬਹੁਤ ਪਹਿਲਾਂ ਜਿਹੜੀ ਆਪਾਂ ਜਿਹੜੇ ਸਾਡੇ ਫੜੀਆਂ ਵਾਲੇ ਆ ਜਾਂ ਜਿਹੜੇ ਸਾਡੇ ਕੋ ਟ੍ਰੀਟਮੈਂਟਰ ਪਾਲਸੀ ਜਿਹਨੂੰ ਆਪਾਂ ਕਹਿੰਦੇ ਆਲਰੇਡੀ ਸਟਾਰਟ ਕੀਤੀ ਗਈ ਸੀ ਪਰ ਮੇਰੇ ਖਲ ਹਜੇ ਤੱਕ ਉਹਨੂੰ ਪ੍ਰੋਪਰ ਉਹ ਚੱਲ ਨਹੀਂ ਪਾਈ ਹਜੇ ਤੱਕ ਉਹ ਗਰਾਊਂਡ ਲੈਵਲ ਤੇ ਨਹੀਂ ਹਜੇ ਤੱਕ ਉਹ ਚੱਲ ਪਾਈ ਸੋ ਉਹਦੇ ਉਹਦੇ ਜਿਹੜੇ ਉਹਦੇ ਅਫੀਸ਼ੀਅਲਸ ਆ ਉਹਦੇ ਨਾਲ ਸੈਟਿੰਗ ਕਰਕੇ ਸਾਡੇ ਜਿਹੜੇ ਐਮਐਲਏ ਸਬਾਨ ਆ ਸਾਡੇ ਹਲਕਾ ਇੰਚਾਰजेस ਆ ਉਹਨਾਂ ਦੀ ਸਲਾਹ ਦੇ ਨਾਲ ਕੋਈ ਕਿਸ ਤਰੀਕੇ ਦੇ ਨਾਲ ਉਹ ਆਪਣੇ ਆਪਣੇ ਹਲਕੇ ਦੇ ਵਿੱਚ ਕਿ ਉਹ ਕਰ ਸਕਦੇ ਹੈਗੇ ਆ ਕਿੱਥੇ ਅਸੀਂ ਮਤਲਬ ਜੇ ਕਿਸੇ ਏਰੀਆ ਦੇ ਵਿੱਚ ਤੰਗ ਬਜ਼ਾਰਾਂ ਦੇ ਵਿੱਚ ਜੇ ਕਿਤੇ ਜ਼ਿਆਦਾ ਪ੍ਰੋਬਲਮ ਇਦਾਂ ਦੀ ਹੈਗੀ ਕਬਜ਼ਿਆਂ ਦੀ ਤੇ ਉਹਨੂੰ ਕਿਸ ਤਰੀਕੇ ਦੇ ਨਾਲ ਅਸੀਂ ਠੀਕ ਕਰ ਸਕਦੇ ਆ ਉਹ ਜਿਹੜੇ ਹਲਕਾ ਇੰਚਾਰजेस ਆ ਸਾਡੇ ਐਮਐਲਏ ਸਹਬਾਨ ਆ ਉਹਨਾਂ ਦੀ ਸਲਾਹ ਨਾਲ ਕੀਤਾ ਜਾਏ। ਜੇ ਅੰਦਰ ਟ੍ਰੈਫਿਕ ਦੀ ਵੀ ਗੱਲ ਕਰੀਏ ਜਿਹੜੇ ਛੋਟੇ ਆਟੋ ਜਿਹੜੇ ਪਾ ਕਿ ਉਹ ਬਹੁਤ ਜ਼ਿਆਦਾ ਟ੍ਰੈਫਿਕ ਨੂੰ ਜਾਣ ਕਰਦੇ ਆ ਥਾਂ ਥਾਂ ਦੇ ਜਾਂ ਗਲੀਆਂ ਦੇ ਵਿੱਚ ਵੀ ਪਰ ਕਿਤਾ ਉਹਨਾਂ ਦੇ ਲਈ ਕੀ ਬਿਲਕੁਲ ਉਹਨਾਂ ਦੇ ਲਈ ਵੀ ਇਹੀ ਉਹੀ ਗੱਲ ਆ ਵੀ ਕੋਈ ਸਾਰੇ ਉਹਨੂੰ ਅਸੀਂ ਜ਼ੋਨ ਵਾਈਜ਼ ਅਸੀਂ ਉਹਨੂੰ ਬਣਾਵਾਂਗੇ ਕਿ ਕਿਸ ਜ਼ੋਨ ਦੇ ਵਿੱਚ ਕਿਸ ਵਹੀਕਲ ਦੀ ਐਂਟਰੀ ਅਲਾਉਡ ਆ ਜਾਂ ਕਿਸ ਦੀ ਨਹੀਂ ਅਲਾਉਡ ਹੈਗੀ ਉਹ ਸਾਰਾ ਕੀਤਾ ਜਾਵੇ ਪੁਲਿਸ ਦੀ ਮਦਦ ਲਈਤੀ ਜਾਵੇ ਬਿਲਕੁਲ ਬਿਲਕੁਲ ਜਿਵੇਂ ਪੁਲਿਸ ਦੇ ਤਰੀਕੇ ਨਾਲ ਸਾਡੀ ਜ਼ਿੰਮੇਵਾਰੀ ਬਣਦੀ ਹੈ ਸੇਮ ਉਹੀ ਉਹਨਾਂ ਦੇ ਡਿਪਾਰਟਮੈਂਟ ਦਾ ਜਿਹੜਾ ਉਹਨਾਂ ਦਾ ਪੁਲਿਸ ਡਿਪਾਰਟਮੈਂਟ ਦਾ ਜਿਹੜਾ ਕੰਮ ਹੈ ਟ੍ਰੈਫਿਕ ਡਿਪਾਰਟਮੈਂਟ ਦਾ ਉਹਨਾਂ ਦੀ ਹੈਲਪ ਲਵਾਂਗੇ ਉਹ ਵੀ ਸਰਕਾਰ ਦਾ ਹਿੱਸਾ ਹੈ ਔਰ ਉਹ ਵੀ ਪਬਲਿਕ ਦੇ ਲਈ ਜੋ ਬੈਸਟ ਹੋ ਸਕਦਾ ਪੁਲਿਸ ਵੀ ਕਰਨਾ ਚਾਹੁੰਦੀ ਹੈ ਸਰ ਜਿਹੜੀਆਂ ਵੀ ਅਨਲੀਗਲ ਕਲੋਨੀਆਂ ਕੱਟੀਆਂ ਗਈਆਂ ਨੇ ਉਹਨਾਂ ਦੇ ਬਾਰੇ ਵਿੱਚ ਤੁਹਾਡਾ ਕੀ ਅਗਲਾ ਐਕਸ਼ਨ ਰੋਪਾ ਬਸ ਦੋ ਦਿਨਾਂ ਦੇ ਵਿੱਚ ਜਿੰਨੇ ਡਿਪਾਰਟਮੈਂਟਸ ਹੈਗੇ ਆ ਉਹ ਸਾਰਿਆਂ ਦੀਆਂ ਮੀਟਿੰਗਸ ਕਾਲ ਕੀਤੀਆਂ ਗਈਆਂ ਮ ਔਰ ਜੋ ਜੋ ਕੁਝ ਚੱਲ ਰਿਹਾ ਵੈ ਉਹ ਇੱਕ ਇੱਕ ਕਰੀ ਬਸ ਸਿਰਫ ਮੈਨੂੰ 5-7 10 ਦਿਨ ਚਾਹੀਦੇ ਸਾਰੇ ਸਿਸਟਮ ਨੂੰ ਸਮਝਣ ਦੇ ਲਈ ਔਰ ਉਸ ਤੋਂ ਬਾਅਦ ਤੁਸੀਂ ਨਿਸ਼ਾਨ ਤੋਲ। ਮੇਰੇ ਸਾਹਬਾਂ ਨੇ ਕੱਲ ਤਾਂ ਸਪੋਰਟ ਕੀਤੀ ਸੀ ਕੌਂਸਲਰ ਸਰ ਸਹਿਬਾਨ ਨੇ। ਉਹਨਾਂ ਨੇ ਕੁਝ ਨਹੀਂ ਆਪਣਾ ਸਮੱਸਿਆ ਵਾਸਤੇ ਲੈ ਲਈ। ਉਹ ਤੁਸ ਨੂੰ ਕਿੱਦਾਂ ਦੇਖਦੇ ਹੋ? ਕੋਈ ਮੇਰੀ ਨੌਲੇਜ ਤਾਂ ਨਹੀਂ ਹੈ ਜੀ ਕੱਲ ਤਾਂ ਸਾਰਿਆਂ ਨੇ ਪਾਰਟੀ ਛੱਡ ਕੇ ਆਜ਼ਾਦ ਦੁਆਰਾ ਹੋ ਗਏ ਆ। ਯਾਰਤ ਮਸਲਾ ਕੋਈ ਨਹੀਂ ਇਹ ਗੱਲ ਮੇਰੀ ਮੇਰੀ ਜਾਣਕਾਰ ਮੇਰੀ ਹਾਜ਼ਰ ਤੱਕ ਮੇਰੀ ਜਾਣਕਾਰੀ ਚ ਨਹੀਂ ਹੈ ਪਰ ਕੱਲ ਤਾਂ ਪਰ ਕੱਲ ਤਾਂ ਜਦੋਂ ਕੱਲ ਹਾਊਸ ਦੀ ਮੀਟਿੰਗ ਚੱਲ ਰਹੀ ਸੀ ਕਿ ਤਰਸੇਮ ਲਖੋਤਰਾ ਜੀ ਬਿਲਕੁਲ ਮੇਰੇ ਪਿੱਛੇ ਹੀ ਬੈਠੇ ਸੀ ਨਹੀਂ ਪਹਿਲਾਂ ਮੇਰੇ ਪਿੱਛੇ ਬੈਠੇ ਸੀ ਅੱਛਾ ਮੇਰੀ ਜਿੱਦ ਤਾਈ ਤੁਹਾਨੂੰ ਮੇਰ ਲਾਉਂਸ ਕਿਹਾ ਗਿਆ ਸਾਰੇ ਅੰਦਰ ਬਾਟ ਮੈਂ ਦਿੱਤੇ ਗਏ ਪਰ ਨਰਾਜ਼ ਹੋ ਗਏ ਆ ਆਮ ਆਦਮੀ ਪਾਰਟੀ ਦੇ ਬਰਖਲਾ ਬੋਲਣਾ ਸ਼ੁਰੂ ਕਰ ਤਰਸੇਮ ਲਖੋਤਰਾ ਜੀ ਸਾਡੇ ਪਰਿਵਾਰ ਦਾ ਹਿੱਸਾ ਹੀ ਹੈਗੇ ਆ ਜੇ ਕੋਈ ਜੇ ਕੋਈ ਕਿਤੇ ਕੋਈ ਗਿਲਾ ਸ਼ਿਕਵਾ ਹੈਗਾ ਤੇ ਉਹਨਾਂ ਨੂੰ ਉਹ ਦੂਰ ਕਰ ਦਿੱਤਾ ਜਾਵੇ ਮੇਰੀ ਮੇਰੀ ਜਾਣਕਾਰੀ ਦੇ ਦੇ ਕੱਲ ਕਾਉਂਸਲਰ ਨੂੰ ਬੱਸਾਂ ਦੇ ਵਿੱਚ ਲੈ ਕੇ ਆਉਣਾ ਕਿਤੇ ਭੱਜਣਾ ਨਹੀਂ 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 ਐਦਾਂ ਦੀ ਕੋਈ ਗੱਲ ਨਹੀਂ ਉਹਦਾ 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 ਰੀਜ਼ਨ ਸਿਰਫ ਇੱਕੋ ਹੀ ਸੀਗਾ ਉਹ ਭੱਜਣਾ ਨਹੀਂ ਜਾਂਦਾ ਉਹ ਅੰਦਰ ਐਂਟਰ ਨਹੀਂ ਕਰ ਦਿੰਦਾ ਉਹਦਾ ਉਹਦਾ ਰੀਜ਼ਨ ਇੱਕੋ ਹੀ ਸੀਗਾ ਜਿਹੜਾ ਬਾਤ ਵਿੱਚ ਲੈ ਕੇ ਆਂਦਾ ਵੀ ਅਸੀਂ ਸਾਰੇ ਯੂਨਾਈਟਿਡ ਹੈਗੇ ਆਂ ਇਕੱਠੇ ਹੈਗੇ ਆਂ ਇੱਕ ਮੈਸੇਜ ਜੇ ਜਾਵੇ ਵੀ ਆਮ ਆਦਮੀ ਪਾਰਟੀ ਇਕੱਠੇ ਹੋ ਕੇ ਅੱਛੇ ਤਰੀਕੇ ਦੇ ਨਾਲ ਅਸੀਂ ਜਾ ਰਹੇ ਹਾਂ ਪੁਨੇ ਦਾ ਮੈਂ ਤੁਹਾਨੂੰ ਜਵਾਬ ਮੈਂ ਤੁਹਾਨੂੰ ਦੇਣਾ ਚਾਹੁੰਦਾ ਮੈਂ ਮਤਲਬ ਇਹ ਬੇਸਿਕਲੀ ਕਿਉਂਕਿ ਪ੍ਰਸ਼ਾਸਨ ਵੱਲੋਂ ਬਿਲਕੁਲ ਕਲੀਅਰ ਡੈਡਲਾਈਨ ਹੈਗੀ ਵੀ 3 ਵਜੇ ਸਾਰਿਆਂ ਨੇ ਉੱਥੇ ਪਹੁੰਚਣਾ ਹੈ ਤੇ ਅਸੀਂ ਬਿਲਕੁਲ ਪਲਾਨਡ ਵੇ ਦੇ ਨਾਲ ਚੱਲ ਰਹੇ ਅਸੀਂ ਚੱਲੇ ਵੀ ਅਸੀਂ ਉੱਥੋਂ 2:30 ਵਜੇ ਨਿਕਲੇ ਅਸੀਂ ਪੁਨੇ 3 ਵਜੇ ਸਾਡੀ ਸਾਰਿਆਂ ਦੀ ਐਂਟਰੀ ਹੋ ਗਈਆਂ ਸਾਡੀਆਂ ਸੈਟਿੰਗਸ ਵੀ ਹੋ ਗਈਆਂ ਔਰ ਮੇਰਾ ਖਿਆਲ ਹੈ ਜਿੰਨਾ ਕਿ ਮੈਂ ਦੇਖ ਰਿਹਾ ਸੀਗਾ ਮੇਂ ਕੁਝ 파ਰਸ਼ਦ ਜਿਹੜੇ ਦੂਜੀ ਪਾਰਟੀਆਂ ਦੇ ਸੀਗੇ ਬਈ ਕੋਈ ਕਿਤੋਂ ਆ ਰਿਹਾ ਕਿਤੋਂ ਆ ਰਿਹਾ ਅੱਧੇ ਤਾਂ ਅੰਦਰ ਐਂਟਰੀ ਨਹੀਂ ਕੋਈ 3:30 ਵਜੇ ਆ ਰਿਹਾ ਇੱਕ ਪ੍ਰਸ਼ਾਸਨ ਵੱਲੋਂ ਜੇ ਕਲੀਅਰ ਮੈਸੇਜ ਆਗਾ ਵੇ 3 ਵਜੇ ਜਾਣਾ ਤੇ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈਗੀ ਹੈ ਤੋਂ ਇਹੀ ਰੀਜ਼ਨ ਸੇਗਾ ਜਿਹੜਾ ਬਾਤ ਕਰ ਰਿਹਾ ਹੈ ਪਾਰਟੀ ਇਹ ਕਹਿ ਰਹੀ ਅਸੀਂ ਇਹਨਾਂ ਨੂੰ ਦੱਸਿਆ ਕਿ ਤੂੰ ਪੱਜਣਾ ਜਾ ਆਪੋਜੀਸ਼ਨ ਨੇ ਤਾਂ ਬੋਲ ਲਈਆਂ ਦੀ ਕੁਛ ਨਾ ਕੁਛ ਪਾਰਟੀ ਪਾਰਟੀ ਦੇ ਵੀ ਬੜੀ ਏ ਕੱਲ ਗੱਲ ਹੋਈ ਸੀ ਤੇ ਜਿਹੜੇ ਵਿਪਕਸ਼ੀ ਗੱਲ ਕਰਦੇ ਹੋ ਕੱਲ ਵਿਪਕਸ਼ ਦੇ ਜਿਹੜੇ ਕਾਉਂਸਲਰ ਸੀ ਉਹ ਹਜੇ ਬਾਹਰ ਘੁੰਮਦੇ ਸੀ ਤੁਸੀਂ ਲక్ష్ਮੀ ਵੀ ਕਰਾ ਲਿਆ ਉਹਨਾਂ ਨੂੰ ਪਤਾ ਤੱਕ ਨਹੀਂ ਲੱਗਾ ਜੀ ਐਂਟਰੀ ਉਹਦੇ ਵਾਸਤੇ ਪ੍ਰਸ਼ਾਸਨ ਵੱਲੋਂ ਬਿਲਕੁਲ ਇੱਕ ਕਲੀਅਰ ਮੈਸੇਜ ਹੈਗਾ ਜੀ ਕਿ 3 ਵਜੇ ਤੱਕ ਐਂਟਰੀ ਸੀਗੀ ਤੇ ਹੁਣ ਜੇ ਕੋਈ ਬੰਦਾ ਮਤਲਬ ਇਸ ਇੰਨਾ ਇੰਪੋਰਟੈਂਟ ਕੰਮ ਇਹ ਕੋ ਬੰਦੇ ਨੇ ਸੋਚ ਚੁੱਕੀ ਨਹੀਂ ਆਪਣੇ ਮਤਲਬ ਅਗਲੇ ਇੱਕ ਇੱਕ ਕਰੀਅਰ ਦੀ ਜਿਹੜਾ ਬੰਦਾ ਇੰਨਾ ਵੀ ਮਤਲਬ ਆਪਣੇ ਆਪ ਨੂੰ ਨਹੀਂ ਆਪਣੀ ਜ਼ਿੰਮੇਵਾਰੀ ਸਮਝ ਰੇ ਬਈ ਕੋਈ ਸਵਾ 3 ਵਜੇ ਆ ਰਿਹਾ ਤੇ ਕੋਈ 6:30 ਵਜੇ ਆ ਰਿਹਾ ਉਹਦਾ ਜਵਾਬ ਤਾਂ ਫਿਰ ਉਹੀ ਦੇ ਸਕਦੇ ਸੀ। ਤੁਹਾਡੇ ਕੋਲ ਰੋਰ ਸੀ ਜਿਹੜੀ ਮੀਟਿੰਗ ਉੱਥੇ ਹੋਈ ਹੈ ਤੁਹਾਡੀ ਹੋਟਲ ਦੇ ਵਿੱਚ ਬਚਾਰੇ ਬਹੁਤ ਬੁਰਾ ਹਾਲ ਸੀ ਉਹਨਾਂ ਦਾ ਦੋ ਦੋ ਜਿਹੜੇ ਉਹਨਾਂ ਨੇ ਜਿਹੜੇ ਆ ਲੈ ਕੇ ਪੁੱਜ ਰਹੇ ਸੀ ਉਹ ਕੀ ਕਰ ਰਹੇ ਸੀ ਜੀ? ਮੇਰੀ ਜਾਣਕਾਰੀ ਨਹੀਂ ਹੈ ਜੀ ਕੋਈ ਸਾਰੇ ਖੁਸ਼ੀ ਚ ਢੋਲ ਵਜਾ ਰਹੇ ਸੀ ਸਾਰੇ ਲੋਕਾਂ ਨੂੰ ਲਾਸਟ ਟਾਈਮ ਮੈਸੇਜ ਦੇਣਾ ਕਰਦੇ ਠੰਡੇ ਵਿਆਹ ਜਿਹਾ ਲੱਗਦਾ ਹੋਇਆ ਠੰਡੇ ਵਿਆਹ ਲੱਗਦਾ ਮੇਰ ਮਤਲਬ ਬਹੁਤ ਵੱਡਾ ਮੁੱਦਾ ਕਿ ਲੋਕਾਂ ਨੂੰ ਟ੍ਰੈਫਿਕ ਦੇ ਵਿੱਚ ਤੱਕ ਕਾਫੀ ਜ਼ਿਆਦਾ ਸਾਹਮਣਾ ਕਰਨਾ ਪੈਂਦਾ ਪਿੱਛੇ ਪੁਲਿਸ ਨੇ ਉਸ ਨੂੰ ਸਾਫ਼ੀ ਕਰਵਾਇਆ ਸੀ ਤੇ ਉਦੋਂ ਟ੍ਰੈਫਿਕ ਜਿਹੜੀ ਬਿਲਕੁਲ ਸਕਾਰੂਧਾਨ ਚੱਲਣ ਲੱਗੀ ਸੀ ਲੇਕਿਨ ਉਹ ਦੁਬਾਰਾ ਫੇਰ ਲੱਗਣ ਲੱਪਿਆ ਵਾ ਪਰ ਤੁਹਾਡੇ ਨਗਰ ਨਿਗਮ ਦੇ ਕੁਝ ਅਧਿਕਾਰੀ ਜਿਹੜੇ ਨੇ ਕਈ ਵਾਰੀ ਕਾਰਵਾਈ ਕੀਤੀ ਹੈ ਹੁਣ ਕੀ ਤੁਸੀਂ ਮੇਰ ਬਣ ਗਏ ਕੀ ਹੁਣ ਸੰਡੇ ਵੀ ਆ ਗਏ ਕੀ ਕਾਰਵਾਈ ਹੋਏਗੀ ਕਿਉਂ ਇਸ ਤਰ੍ਹਾਂ ਹੀ ਲੱਗੇਗਾ ਜੋ ਮੈਂ ਤੁਹਾਨੂੰ ਪਹਿਲਾਂ ਵੀ ਇਹੀ ਮੈਂ ਗੱਲ ਦੱਸੀ ਆ ਏਰੀਆ ਵਾਈਜ਼ ਏਰੀਆ ਵਾਈਜ਼ ਜਿਹੜੇ ਸਾਡੇ ਐਮਐਲਏ ਸਹਬਾਨ ਆ ਔਰ ਸਾਡੇ ਜਿਹੜੇ ਹਲਕਾ ਇੰਚਾਰजेस ਹੈ ਜੋ ਬੈਸਟ ਹੋ ਸਕਦਾ ਹੋਊਗਾ ਉਹ ਕਰਾਂਗੇ ਜੇ ਕੋਈ ਚੀਜ਼ ਕਿਤੇ ਕੋਈ ਦਿੱਕਤ ਆ ਰਹੀ ਹੈ ਪਬਲਿਕ ਨੂੰ ਕਿਸੇ ਚੀਜ਼ ਦੀ ਉਹਨੂੰ ਕਿਸ ਤਰੀਕੇ ਦੇ ਨਾਲ ਕਿਉਂਕਿ ਦੇਖੋ ਵੀ ਜੇ ਜਿਹੜੇ ਕੋਈ ਵਿਅਕਤੀ ਉਥੇ ਕੋਈ ਰੀਡਿੰਗਾਂ ਫੜੀਆਂ ਲਾ ਰਹੇ ਆ ਪਿਛਲੇ ਨੇ ਸਾਲਾਂ ਤੋਂ ਆਪਾਂ ਕਿਸੇ ਦਾ ਰੋਜ਼ਗਾਰ ਵੀ ਨਹੀਂ ਅਸੀਂ ਕੋਈ ਕਿਸੇ ਦਾ ਖੋਣਾ ਪਰ ਉਹਨੂੰ ਸ਼ਹਿਰ ਵਾਸੀਆਂ ਨੂੰ ਵੀ ਦਿੱਕਤ ਨਾ ਆਵੇ ਇਹ ਸੀਜ਼ ਨੂੰ ਕਿਸ ਤਰੀਕੇ ਨਾਲ ਅਸੀਂ ਬੈਲੈਂਸ ਬਣਾ ਕੇ ਚੱਲ ਸਕਦੇ ਆ ਉਹ ਕੀਤਾ ਜਾਏਗਾ ਇਹ ਤਾਂ ਮਾਟਰ ਟੌਪਰ ਤੋਂ ਫੜ ਕੇ ਲਿਆ ਆ ਪੂਰੇ ਦਾ ਟੈਂਪ ਬੜਾ ਚਰਚਾ ਬਣਿਆ ਚਰਚਾ ਦਾ ਵਿਸ਼ਾ ਬਣਿਆ ਗਿਆ ਠੀਕ ਹੈ ਨਸ ਬਰਤ ਉਹਦਾ ਬਹੁਤ ਜਲਦ ਬਹੁਤ ਜਲਦ ਅਸੀਂ ਕੋਈ ਨਾ ਕੋਈ ਕੋਈ ਉਹ ਨਾ ਕੋਈ ਉਹਦਾ ਹੱਲ ਕੱਢ ਕੇ ਕਿਸ ਤਰੀਕੇ ਦੇ ਨਾਲ ਉਹਨੂੰ ਕਿੱਥੇ ਸ਼ਿਫਟ ਕੀਤਾ ਜਾ ਸਕਦਾ ਵਾ ਉਹਦਾ ਇੱਕ ਵਾਰੀ ਬਸ ਔਨ ਗਰਾਉਂਡ ਮੈਨੂੰ ਪਹੁੰਚ ਲੈ ਲੈਂਦੇ ਹੋ ਤੇ ਫਿਰ ਤੁਹਾਨੂੰ ਤੁਸੀਂ ਆਪ ਕਹਿਣਾ ਸ਼ੁਰੂ ਕਰੋਗੇ ਵੀ ਜੋ ਕਿਹਾ ਸੀਗਾ ਉਹ ਕਰਕੇ ਦਿਖਾਇਆ ਕਿਉਂਕਿ ਇੱਕ ਮੇਰਾ ਇਹ ਮੰਨਣਾ ਜ਼ਰੂਰ ਹੈ ਵੀ ਜੇ ਕੋਈ ਕੰਮ ਕਰਨਾ ਹੈ ਤੇ ਉਹਦੇ 100 ਤਰੀਕੇ ਲੱਭ ਸਕਦੇ ਆ ਤੇ ਜੇ ਕੋਈ ਕੰਮ ਨਹੀਂ ਕਰਨਾ ਉਹਦੇ 100 ਬਹਾਨੇ ਵੀ ਲੱਭ ਸਕਦੇ ਆ ਇਹ ਸਾਰਾ ਸਿੰਘਾ ਰੋਡ ਤੇ ਤੁਹਾਡੇ ਵੈਸਲ ਕੇ ਹੀ ਜਾਂਦਾ ਸੱਤ ਬਲੋਨੀਆਂ ਕਿੱਥੇ ਜਾ ਰਹੀਆਂ ਲੇਕਿਨ वेस्ट हलका पहला ਤਾਂ ਮੇਰਾ ਨਹੀਂ ਹੈਗਾ ਜੀ ਇਸ ਟਾਈਮ ਭਗਤ ਜੀ ਉਹ ਕਰ ਰਹੇ ਆ ਜੀ ਉਹਨਾਂ ਦੀ ਉਹ আর ਜਿਹੜੀ ਇਲੀਗਲ ਕਲੋਨੀ ਦੀ ਗੱਲ ਕਰ ਰਹੇ ਹੋ ਐਦਾਂ ਦੀ ਕੋਈ ਮੇਰੀ ਜਾਣਕਾਰੀ 'ਚ ਨਹੀਂ ਹੈਗਾ ਕੋਈ ਤੇ ਜੇ ਕਿਤੇ ਵੀ ਹੋਏਗਾ ਜੇ ਕਿਤੇ ਵੀ ਹੋਏਗਾ ਸ਼ਰਮਾ ਜੀ ਕੱਲੇ ਕੱਲੇ ਵੈਸਟ ਹਲਕੇ ਦੀ ਗੱਲ ਨਹੀਂ ਕਰ ਰਹੇ ਕਿਸੇ ਵੀ ਜਗ੍ਹਾ ਤੇ ਕਿਸੇ ਵੀ ਜਗ੍ਹਾ ਤੇ ਕੋਈ ਵੀ ਇਲੀਗਲ ਕੰਮ ਨਹੀਂ ਹੋਣ ਦਿੱਤਾ ਜਾਏਗਾ ਬਿਲਕੁਲ ਉੱਪਰੋਂ ਸਾਨੂੰ ਬਿਲਕੁਲ ਕਲੀਅਰ ਮੈਸੇਜ ਹੈ ਸ਼ਾਇਦ ਇਸੇ ਲਈ ਸਾਡੀ ਇਹ ਜ਼ਿੰਮੇਵਾਰੀ ਲੱਗੀ ਹੈ ਬਿਲਕੁਲ ਕਲੀਅਰ ਮੈਸੇਜ ਹੈ ਜ਼ੀਰੋ ਟੋਲਰੈਂਸ ਅਗੇਂਸਟ ਕਰ ਰਹੇ ਆ ਜੇ ਕੋਈ ਸ਼ਹਿਰ ਵਾਸੀ ਬਾਹਰੋਂ ਆਂਦਾ ਬੋਰਡ ਤੇ ਲਿਖਿਆ ਜਾਂਦਾ ਜਲੰਧਰ ਤੁਹਾਡਾ ਸਵਾਗਤ ਹੈ ਮਗਰ ਸਵਾਗਤ ਕੂੜਾ ਕਰਦਾ ਬਸ ਥੋੜੇ ਜਿਹੜਾ ਦਾ ਟਾਈਮ ਦੇ ਦਿਓ ਤੁਸੀਂ ਆਪ ਕਹਿੰਨਾ ਤੁਸੀਂ ਆਪ ਕਹੋਗੇ ਵੀ ਭਈ ਬਿਲਕੁਲ ਜੋ ਲਿਖਿਆ ਗਿਆ ਉਹ ਐਕਚੁਅਲ ਚ ਉਹ ਔਨ ਪ੍ਰੈਕਟੀਕਲ ਗਰਾਉਂਡਸ ਵੀ ਹੋਏਗਾ ਜੀ ਜਲੰਧਰ ਦੀਆਂ ਜਿਹੜੀਆਂ ਇੰਟਰੈਸ ਹੈਗੀਆਂ ਮੈਂ ਜਲੰਧਰ ਦੀਆਂ ਜਿਹੜੀਆਂ ਇੰਟਰੈਸ ਆ ਬਿਲਕੁਲ ਤੁਹਾਡਾ ਸਵਾਲ ਠੀਕ ਹੈ ਉਹਨਾਂ ਨੂੰ ਅੱਛਾ ਉਹਨੂੰ ਕਰਨਾ ਸਾਡੀ ਜ਼ਿੰਮੇਵਾਰੀ ਹੈਗੀ ਆ ਔਰ ਅਸੀਂ ਆਪਣੀ ਜ਼ਿੰਮੇਵਾਰੀ ਇਮਾਨਦਾਰੀ ਨਾਲ ਪੂਰੀ ਦੇਖ ਲੋ ਕਾ ਡੈਲਟੇ ਬੈਠਾ ਹਰ ਚੀਜ਼ ਦਾ ਕੋਈ ਨਾ ਕੋਈ ਹੱਲ ਕੱਢਾਂਗੇ ਚੰਦਰਵਾਲ ਜੀ ਨੇ ਸਿਆਣ ਕੱਢਿਆ ਸੀਗਾ ਮਸ਼ੀਨ ਜਿਹੜੀ ਹੈ ਵਾਸ਼ ਜਿਹੜੀ ਸਫਾਈ ਵਾਲੀ ਮਸ਼ੀਨ ਹੈ ਇਹ ਚੱਲੀ ਨਹੀਂ ਕਈ ਕਈ ਮਹੀਨੇ ਨਹੀਂ ਚੱਲੀ ਤੇ ਇਹ ਪੈਟਰੋਲ ਉੱਥੋਂ ਜਾਂਦਾ ਰਿਹਾ ਕੋਈ ਚੰਦਰ ਜੀ ਨੇ ਮੁਕੇ ਤੇ ਜਾ ਕੇ ਉਹਦਾ ਜਿਹੜਾ ਡੈਮੋ ਵੀ ਦਿੱਤਾ ਕੋਈ ਗੱਲ ਨਹੀਂ ਉਹ ਵੀ ਸਾਰਾ ਕੁਝ ਚੈੱਕ ਕਰਾਂਗੇ ਜੀ ਮੇ ਸਾਹਿਬ ਲਾਸਟ ਤੇ ਕੀ ਮੈਸੇਜ ਦੇਣਾ ਹੈ ਮੇ ਸਾਹਿਬ ਲਾਸਟ ਕੋਈ ਨਹੀਂ ਕਈ ਮੀਰ ਆਏ ਕਈ ਮੀਰ ਚਲੇ ਗਏ ਮਗਰ ਤਿਆਰੀ ਪੂਰੀ ਦੀ ਜਿਹੜੀ ਹਾਲਾਤ ਹੈ ਉਥੇ ਦੇ ਪੁੱਥੇ ਹੀ ਹੈ ਦੇਖੋ ਪਹਿਲੀ ਚੀਜ਼ ਆਇਆ ਵੀ ਕਈ ਮੇਅਰ ਆਏ ਕਈ ਚਲੇ ਗਏ ਉਹ ਇਹ ਬੇਸਿਕਲੀ ਜ਼ਿੰਮੇਵਾਰੀ ਆ ਜੀ ਪ੍ਰਮਾਤਮਾ ਦਿੰਦਾ ਪਾਰਟੀਆਂ ਦਿੰਦੀਆਂ ਅੱਜ ਕਿਸੇ ਨੂੰ ਕੱਲ ਕਿਸੇ ਨੂੰ ਔਰ ਜਿਹੜਾ ਬੰਦਾ ਜਦੋਂ ਜਿਸ ਪੋਸਟ ਤੇ ਬੈਠੇ ਉਹ ਜਿੰਨਾ ਕੋ ਸਕਦਾ ਆਪਣੇ ਵੱਲੋਂ ਬੈਸਟ ਔਰ 100% ਦੇਣਾ ਚਾਹੀਦਾ ਹੋਵੇ ਤੇ ਜ਼ਰੂਰ ਦੇਾਂਗੇ ਜੀ ਜਿਹੜਾ ਕੈਰੀ ਪੁਲੀ ਦੀ ਜੋ ਸਮੱਸਿਆ ਹੈਗਾ ਆਲਰੇਡੀ ਇਹ ਮੈਂ ਵੀ ਤੁਹਾਡੇ ਕਨ ਸ਼ਹਿਰਦਾਰੀਆਂ ਕਾਫੀ ਸਾਰੀਆਂ ਸਮੱਸਿਆਵਾਂ ਮੇਰੀ ਨੌਲੇਜ ਹੈਗੀਆਂ ਮੈਂ ਉਸ ਤੋਂ ਇਲਾਵਾ ਤੁਹਾਡੇ ਵੀ ਕਿਸੇ ਦੀ ਕੋਈ ਨੌਲੇਜ ਦੇ ਵਿੱਚ ਕੋਈ ਸਮੱਸਿਆ ਆਵੇ ਆਪਾ মিডিਆ ਦੇ ਸਾਰੇ ਸਾਥੀਆਂ ਦੇ ਨਾਲ ਕਿੰਨੇ ਵਜੇ ਆਪਾਂ ਬੈਠਿਆ ਕਰਾਂਗੇ ਤੁਹਾਡੇ ਵੀ ਸਮਵਾ ਧਿਆਨ ਦੇ ਵਿੱਚ ਕੋਈ ਵੀ ਸਮੱਸਿਆ ਆਵੇ ਤੇ ਉਹ ਬਿਲਕੁਲ ਆਪਾਂ ਇੱਕ ਟੀਮ ਵਰਕ ਆਪਾਂ ਬਣਾ ਕੇ ਆਪਾਂ ਸਾਰੇ ਚੱਲਾਂਗੇ ਕੋਈ ਈਦਾਂ ਦੀ ਸਮੱਸਿਆ ਜਰੂਰ ਸ਼ੇਅਰ ਕਰਿਆ ਕਰੋ ਉਹਦਾ ਹੱਲ ਕੱਢਾਂਗੇ ਮੇਰ ਸਾਹਿਬ ਮਾਡ ਟੋਨ ਮੇਰ ਸਾਹਿਬ ਇਸ ਵਾਰ ਪਹਿਲੀ ਤੁਹਾਡੀ ਇਹ ਪਹਿਲੀ ਪ੍ਰੈਸ ਕਾਨਫਰੰਸ ਹੈ ਦੇ ਆਪਣੇ ਜਲੰਧਰ ਵਾਸੀਆਂ ਨੂੰ ਕੋਈ ਮਹੱਤਵਪੂਰਨ ਮੈਸੇਜ ਜਲੰਧਰ ਵਾਸੀਆਂ ਨੂੰ ਮੈਂ ਫੇਰ ਪਹਿਲਾਂ ਦਿੱਤਾ ਮੈਸੇਜ ਰਿਪੀਟ ਕਰਨਾ ਚਾਹੂੰਗਾ ਕਿ ਆਮ ਆਦਮੀ ਪਾਰਟੀ ਵਚਨ ਬੰਧ ਹੈ ਜਲੰਧਰ ਸ਼ਹਿਰ ਦੀ ਡਿਵੈਲਪਮੈਂਟ ਦੇ ਲਈ ਔਰ ਜੰਦਰ ਨੂੰ ਇੱਕ ਵਿਕਸਿਤ ਸ਼ਹਿਰ ਬਣਾਣਾ ਸਾਡੀ ਜ਼ਿੰਮੇਵਾਰੀ ਹੈ ਔਰ ਜੋ ਇਟ ਵਿਲ ਟੇਕ ਟਾਈਮ ਮੈਂ ਤੁਹਾਨੂੰ ਇਹ ਗੱਲ ਕਹਾਂ ਬਈ ਕੋਈ ਮੇਰੇ ਕੋਲ ਵੀ ਕੋਈ ਜਾਦੂ ਦੀ ਛੜੀ ਨਹੀਂ ਹੈ ਬਈ ਜੋ ਇਹ ਬਈ ਮੈਂ ਇੱਕ ਦਿਨ ਕੋਈ ਜਾਦੂ ਦੀ ਛੜੀ ਚਲਾ ਦੂੰਗਾ ਤੇ ਸਾਰਾ ਕੁਝ ਠੀਕ ਹੋ ਜਾਏਗਾ ਇਟ ਵਿਲ ਟੇਕ ਟਾਈਮ ਪਰ ਜਦੋਂ ਨiyet ਅੱਛੀ ਹੋਵੇ ਨੀਤੀਆਂ ਆਪੇ ਅੱਛੀਆਂ ਬਣ ਜਾਂਦੀਆਂ ਵੈ ਔਰ ਵਿਦਆਊਟ ਵੇਸਟਿੰਗ ਆਫ ਸਿੰਗਲ ਡੇ ਅਸੀਂ ਇੱਕ ਦਿਨ ਵੀ ਖਰਾਬ ਨਹੀਂ ਕਰਾਂਗੇ ਔਰ ਜੋ ਕੰਮ ਹੈਗਾ ਵਾ ਉਹਨੂੰ ਮਤਲਬ ਪਰਸੋਂ ਤੋਂ ਹੀ ਉਹਦੀਆਂ ਮੀਟਿੰਗ ਸਟਾਰਟ ਕਰਕੇ ਜੋ ਜੋ ਹੋਣਾ ਹੋਊਗਾ ਉਹ ਕਰਾਂਗੇ ਸ਼ਹਿਰ ਵਾਸੀਆਂ ਨੂੰ ਇੱਕੋ ਰਿਕਵੈਸਟ ਹੈ ਕਿ ਅਸੀਂ ਆਪਣੀ ਜ਼ਿੰਮੇਵਾਰੀ ਇਮਾਨਦਾਰੀ ਨਾਲ ਨਿਭਾਵਾਂਗੇ ਸ਼ਹਿਰ ਵਾਸੀ ਵੀ ਆਪਣੀ ਜ਼ਿੰਮੇਵਾਰੀ ਇਮਾਨਦਾਰੀ ਨਾਲ ਨਿਭਾਉਣ ਜੋ ਟੈਕਸਸ ਬੰਦੇ ਹੈਗੇ ਆ ਉਹ ਟੈਕਸਸ ਜ਼ਰੂਰ ਦਿੱਤਾ ਜਾਣ ਕੱਲ ਨੂੰ ਕੋਈ ਵੀ ਮੇਰਾ ਸਾਥੀ ਮੇਰਾ ਦੋਸਤ ਮੇਰਾ ਕੋਈ ਰਿਲੇਟਿਵ ਔਰ ਸਾਡਿਆਂ ਚੋਂ ਕਿਸੇ ਦੇ ਵੀ ਪਾਰਸ਼ਾ ਸਾਥੀ ਦਾ ਕੋਈ ਰਿਲੇਟਿਵ ਉਹ ਇਹ ਨਾ ਸਮਝੇ ਕਿ ਉਹ ਕੱਲ ਨੂੰ ਸਾਨੂੰ ਜਾਣਦਾ ਜਾਂ ਸਾਡਾ ਦੋਸਤ ਹੈ ਤੇ ਉਹ ਆਪਣਾ ਮਤਲਬ ਕਿਸੇ ਵੀ ਤਰੀਕੇ ਦਾ ਕੋਈ ਕਰਪਸ਼ਨ ਨਾ ਕੋਈ ਟੋਲਰਡ ਕੀਤੀ ਜਾਏਗੀ ਕਿਸੇ ਵੀ ਲੈਵਲ ਤੇ ਚਾਹੇ ਕੋਈ ਸਾਡਾ ਵੀ ਕੋਈ ਹੈਗਾ ਵਾ ਮਤਲਬ ਜ਼ੀਰੋ ਟੋਲਰੈਂਸ ਅਗੇਂਸਟ ਕ腐ਸ਼ਨ ਹੋਏਗੀ ਪਰ ਜਿਹੜੇ ਰੈਜ਼ੀਡੈਂਟs ਹੈਗੇ ਆ ਉਹ ਵੀ ਆਪਣੀ ਜ਼ਿੰਮੇਵਾਰੀ ਇਮਾਨਦਾਰੀ ਦੇ ਨਾਲ ਨਿਭਾਉਣ ਤੇ ਸ਼ਹਿਰ ਸਾਡਾ ਸਾਰਿਆਂ ਦਾ ਇਹਨੂੰ ਖੂਬਸੂਰਤ ਤਰੀਕੇ ਦੇ ਨਾਲ ਅਸੀਂ ਸਾਰੇ ਚਲਾਈਏ ਔਰ ਲਾਸਟ ਦੇ ਵਿੱਚ ਫੇਰ ਇੱਕੋ ਹੀ ਗੱਲ ਆ ਵੀ ਆਉਣ ਵਾਲਾ ਜਿਹੜਾ ਸਮਾਂ ਹੈ ਹੋ ਸਕਦਾ ਹੈ ਸ਼ਹਿਰ ਵਾਸੀਆਂ ਨੂੰ ਇਹ ਵੀ ਲੱਗੇ ਵੀ ਸ਼ਾਇਦ ਸਾਡੇ ਨਾਲ ਥੋੜੀ ਜਿਹੀ ਸਖਤੀ ਕੀਤੀ ਜਾ ਰਹੀ ਹੈ ਪਰ ਐਟ ది ਐਂਡ ਉਹ ਜਿਹੜੀ ਸਖਤੀ ਹੋਏਗੀ ਉਹ ਸ਼ਹਿਰ ਦੀ ਬਿਹਤਰੀ ਲਈ ਹੋਏਗੀ ਬਹੁਤ ਬਹੁਤ ਧੰਨਵਾਦ ਥੈਂਕ ਯੂ